ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅਸੀਂ ਗਏ ਹੋਏ ਸੀ ਨਾਨਕੇ ਕਿਉਂਕਿ ਸਾਡੀ ਮਾਸੀ ਦਾ ਵਿਆਹ ਸੀਗਾ, ਮਤਲਬ ਮੰਮੀ ਦੀ ਚਾਚੇ ਦੀ ਕੁੜੀ ਦਾ ਵਿਆਹ ਸੀਗਾ ਅਤੇ ਅਸੀਂ ਬਹੁਤ ਇੰਜੋਏ ਕੀਤਾ ਨਾ ਉੱਥੇ। ਅਤੇ ਸਭ ਤੋਂ ਪਹਿਲਾਂ ਅਸੀਂ ਫੁੱਲ ਰੈਡੀ ਹੋ ਕੇ, ਰੈਡੀ ਤਾਂ ਅਸੀਂ ਪਹਿਲਾਂ ਹੀ ਹੋ ਗਏ ਸੀਗੇ, ਅਤੇ jago ਤੋਂ ਥੋੜ੍ਹਾ ਕੁ ਟਾਈਮ ਪਹਿਲਾਂ ਅਸੀਂ ਘੱਗਰੇ ਵਗੈਰਾ ਪਾ ਲਏ ਸੀਗੇ ਅਤੇ ਜਿੰਨੀਆਂ ਵੀ ਫੋਟੋ ਸ਼ੂਟਸ ਵਗੈਰਾ ਕਰਨੀਆਂ ਸੀ, ਵੀਡੀਓ ਬਣਾਉਣੀਆਂ ਸੀ, ਬਣਾ ਲਈਆਂ ਅਤੇ ਮੰਮੀ ਨੇ ਵੀ ਵਧੀਆ ਵੀਡੀਓ ਬਣਵਾ ਲਈਆਂ ਸੀਗੀਆਂ। ਅਤੇ ਪਰ ਵਿਆਹ ਤੋਂ ਪਹਿਲਾਂ ਹੈ ਨਾ ਮੈਂ ਵਾਲ ਕਟਿੰਗ ਕਰਾਏ ਸੀਗੇ, ਸਟੈਪ ਕਟਿੰਗ। ਤੁਸੀਂ ਦੱਸਿਓ ਮੇਰੇ ਹੇਅਰ ਕੱਟ ਕਿਵੇਂ ਲੱਗਿਆ ਤੁਹਾਨੂੰ, ਵਧੀਆ ਲੱਗਿਆ ਕਮੈਂਟਸ ਦੇ ਵਿੱਚ।
ਸੋਹਣੇ ਆ ਨਾ। ਮੈਂ ਤਾਂ ਕਦੇ।
ਜੀ ਹੁਣ ਆਪਾਂ ਚੱਲੇ ਹਾਂ jago ਵਾਲੀ ਜਗ੍ਹਾ 'ਤੇ ਅਤੇ ਘਰ ਤੋਂ ਥੋੜ੍ਹੀ ਜਿਹੀ 3-4 ਮਿੰਟ ਦੀ ਵਾਟ 'ਤੇ ਹੈ ਨਾ ਇਹਨਾਂ ਨੇ ਹਾਲ ਬੁੱਕ ਕੀਤਾ ਸੀ ਨਾਨਕੇ ਵਾਲਿਆਂ ਨੇ, ਉੱਥੇ jago ਕੱਢਣੀ ਆ। ਪਰ jago ਤਾਂ ਪਹਿਲਾਂ ਆਪਾਂ ਘਰੇ ਕੱਢਣੀ ਸੀ, ਪਰ ਕਿਸੇ ਦੀ ਨਾ ਡੈੱਥ ਹੋ ਗਈ ਸੀ ਗਵਾਂਢੀਆਂ ਦੀ, ਇਸ ਕਰਕੇ ਉਹਨਾਂ ਨੇ jago ਹਾਲ ਵਿੱਚ ਕੱਢ ਲਈ। ਹਾਲ ਥੋੜ੍ਹੀ ਕੁ ਵਾਟ 'ਤੇ ਸੀ ਅਤੇ ਆਪਾਂ ਗਾਣੇ ਵਗੈਰਾ ਬੰਦ ਕਰਤੇ ਆ ਕਿਉਂਕਿ ਕਾਪੀਰਾਈਟ ਆ ਸਕਦਾ ਵਾ। ਵੈਸੇ jago 'ਤੇ ਤਾਂ ਜ਼ਿਆਦਾਤਰ ਗਾਣੇ ਹੀ ਲੱਗੇ ਹੁੰਦੇ ਆ ਅਤੇ ਇਸ ਕਰਕੇ ਗਾਣੇ ਆਪਾਂ ਬੰਦ ਕਰਤੇ ਕਾਪੀਰਾਈਟ ਕਰਕੇ। ਮੰਮੀ ਨੇ jago ਚੱਕਣ ਤੋਂ ਬਾਅਦ ਫਿਰ ਸਾਰਿਆਂ ਨੇ jago ਇੱਕ ਇੱਕ ਵਾਰੀ ਚੱਕੀ, ਮਾਸੀ ਮਾਮੀ ਨੇ ਹੈ ਨਾ, ਅਤੇ ਫਿਰ ਮੈਂ ਵੀ ਚੱਕੀ ਸੀ jago. ਫਿਰ ਉਹ ਤੋਂ ਬਾਅਦ ਮਾਸੀ ਅਤੇ ਮੰਮੀ ਨੇ ਹੈ ਨਾ ਬਹੁਤ ਸਾਰੀਆਂ ਵੀਡੀਓਸ ਬਣਾਈਆਂ ਸ਼ੋਰਟਸ ਦੇ ਲਈ, YouTube ਦੇ ਉੱਤੇ ਸ਼ੋਰਟਸ ਹੁੰਦੀਆਂ ਨਾ, ਉਹ 'ਤੇ ਪਾਉਣ ਦੇ ਲਈ, ਭੈਣਾਂ ਭੈਣਾਂ ਦੀਆਂ ਵੀਡੀਓਜ਼। ਅਤੇ ਮੇਰੀ ਮਾਸੀ ਵੀ YouTube channel ਚਲਾਉਂਦੀ ਅਤੇ ਤੁਸੀਂ ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਅਸੀਂ ਬਹੁਤ ਸਾਰਾ ਨੱਚੇ ਆ। ਮੇਰੇ ਭਰਾ ਅਤੇ ਮੇਰੇ ਮਾਮੇ ਦਾ ਮੁੰਡਾ ਵਾ, ਇਹ ਦੋਨੇ ਬਹੁਤ ਖਾਰੂ ਪਾਉਂਦੇ ਆ, ਨੱਚਦੇ ਬਹੁਤ ਆ ਇਹ ਦੋਨੇ ਜਦੋਂ ਮਿਲ ਜਾਣ ਤਾਂ। ਹਾਂਜੀ, ਹੁਣ ਮਾਸੀ jago ਚੱਕ ਕੇ ਵੀਡੀਓ ਬਣਾਉਂਦੀ ਹੈ ਸ਼ੋਰਟਸ ਦੇ ਲਈ ਅਤੇ ਇਹਨਾਂ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇਹਨਾਂ ਦੇ ਚੈਨਲ ਦਾ ਨਾਮ ਗੁਰਲੀਨ ਮਹਿਰਾ ਵਲੋਗਸ ਆ ਅਤੇ 6000 ਹੈਗੇ ਇਹਨਾਂ ਦੇ ਸਬਸਕ੍ਰਾਈਬਰ। ਅਤੇ ਫਿਰ ਇਹ ਤੋਂ ਬਾਅਦ ਮੈਂ ਵੀਡੀਓਸ ਬਣਾਈ। ਮੈਂ ਥੋੜ੍ਹਾ ਜਿਹਾ ਸੰਗਦੀ ਸੀ ਪਰ ਫਿਰ ਵੀ ਮੈਂ ਬਣਾ ਲਈ ਕਿਉਂਕਿ ਮੈਂ ਇੰਟਰੋਵਰਟ ਆ ਨਾ ਥੋੜ੍ਹੀ ਜਿਹੀ, ਤਾਂ ਕਰਕੇ।
ਸਾਰਿਆਂ ਨੇ ਬਹੁਤ ਵੀਡੀਓ ਬਣਾਈਆਂ। ਫਿਰ ਮੇਰੀ ਭੈਣ ਗੁਰਲੀਨ ਨੇ, ਹੈ ਨਾ, ਮਾਸੀ ਦੀ ਕੁੜੀ ਆ, ਇਹਨੂੰ ਵੀ ਬਹੁਤ ਨੱਚਣ ਦਾ ਸ਼ੌਂਕ ਆ, ਇਹਨੇ ਵੀ ਬਹੁਤ ਵੀਡੀਓਜ਼ ਵਗੈਰਾ ਬਣਾਈਆਂ। ਸਾਰਿਆਂ ਨੇ ਇਕੱਲੇ ਇਕੱਲੇ, ਸਿੰਗਲ ਸਿੰਗਲ, ਸਾਰਿਆਂ ਨੇ ਇੱਕ ਦੂਜੇ ਦੀ ਵੀਡੀਓ ਬਣਾਈਆਂ ਅਤੇ ਕਹਿੰਦੇ ਫਿਰ ਮੈਮਰੀ ਫੁੱਲ ਹੋ ਜੂਗੀ। ਇਸ ਕਰਕੇ ਮੇਰੇ ਮਾਮੇ ਦੇ ਮੁੰਡੇ ਨੇ ਨਾ ਗਰੁੱਪ ਹੀ ਬਣਾ ਤਾ। ਮੇਰੀ massi da veaaa ਸੀ ਨਾ, ਮਾਸੀ ਦੇ ਨੇਮ 'ਤੇ ਬਣਾ ਤਾ ਗਰੁੱਪ, ਅਤੇ ਉਹਦੇ ਵਿੱਚ ਹੀ ਸਾਰੇ ਜਾਣਿਆਂ ਨੇ, 10-15 ਜਾਣੇ ਅਸੀਂ ਐਡ ਸੀਗੇ, ਉਹ ਸਾਰੇ ਜਾਣੇ ਗਰੁੱਪ 'ਚ ਵੀਡੀਓ ਫੋਟੋਜ਼, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਉਹ ਇੱਕੋ ਗਰੁੱਪ 'ਚ ਪਾਤੀਆਂ ਕਿ ਸਾਰੇ ਜਾਣੇ, ਹੈ ਨਾ, ਕਿਸੇ ਨੂੰ ਪਰਸਨਲੀ ਫੋਨ ਲਾ ਕੇ ਨਾ ਕਹਿਣ ਕਿ ਮੈਨੂੰ ਸੈਂਡ ਕਰ ਦਿਓ, ਮੈਨੂੰ ਸੈਂਡ ਕਰ ਦਿਓ, ਕਿਉਂਕਿ ਜੇ ਆਪਾਂ ਇਹ ਵੀਡੀਓਜ਼ ਵਗੈਰਾ ਸੈਂਡ ਕਰਦੇ ਹਾਂ ਫੋਟੋ, ਤਾਂ ਫੋਟੋ ਦੀ ਜਿਹੜੀ ਕੁਆਲਿਟੀ ਉਹ ਵੀ ਘੱਟ ਜਾਂਦੀ ਆ। ਇਸ ਕਰਕੇ ਸਾਰਿਆਂ ਨੇ ਫੋਟੋ ਅਤੇ ਵੀਡੀਓ ਦੇ ਵਿੱਚ ਗਰੁੱਪ 'ਚ ਹੀ ਪਾਤੇ ਅਤੇ ਸਾਰਿਆਂ ਨੇ ਗਰੁੱਪ 'ਚ ਹੀ ਚੱਕ ਚੱਕ ਆਪਦੇ ਵਲੋਗ ਬਣਾਈ ਗਏ, ਸਟੇਟਸ, ਸਟੋਰੀ ਵਗੈਰਾ ਸਾਰਾ ਕੁਛ ਲਾਈ ਗਏ। ਫੋਟੋ ਵੀਡੀਓ ਤਾਂ ਬਹੁਤ ਬਣਾਈ ਆ, ਪਰ ਨਾਲ ਦੀ ਨਾਲ ਲਾਈਵ ਵੀ ਚੱਲਦਾ ਸੀ, ਕਿਉਂਕਿ ਜਿਹੜੇ ਆਪਣੇ ਭੈਣ ਭਰਾ ਬਾਹਰ ਬੈਠੇ ਨੇ, ਹੈ ਨਾ, ਉਹਨਾਂ ਨੇ ਵੀ ਤਾਂ ਦੇਖਣਾ ਹੀ ਆ jago ਵਗੈਰਾ, ਅਤੇ ਇਸ ਕਰਕੇ ਉਹ ਲਾਈਵ ਦੇਖ ਰਹੇ ਸੀ ਅਤੇ ਸਾਨੂੰ ਵੀ ਫੋਨ ਲਾ ਲਾ ਕਹਿ ਰਹੇ ਸੀ, ਤੁਸੀਂ ਐਂ ਨੱਚਦੇ ਸੀ, ਬੜੇ ਸੋਹਣੇ ਲੱਗਦੇ ਸੀ, ਇੰਨੇ ਸੋਹਣੇ।
ਜੀ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਪਲੀਜ਼ ਸਾਡੇ ਚੈਨਲ ਨੂੰ Like, subscribe and Share ਕਰਨਾ ਤੇ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।